ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਚੱਲਦੇ ਹੁਣ ਜਿਹੜੇ ਦਰਿਆਵਾਂ ਦੇ ਨੇੜਲੇ ਪਿੰਡ ਨੇ ਜਾਂ ਫਿਰ ਨਹਿਰਾਂ ਦੇ ਨੇੜਲੇ ਪਿੰਡ ਨੇ, ਜਿੱਥੇ ਕਿ ਪਾਣੀ ਦੇ ਓਵਰਫਲੋ ਹੋਣ ਦੇ ਨਾਲ ਪਾਣੀ ਪਿੰਡਾਂ ਦੇ ਵਿੱਚ ਵੜ ਜਾਂਦਾ, ਹੁਣ ਉਹਨਾਂ ਲਈ ਖਤਰੇ ਦੀ ਘੰਟੀ ਵੱਜੀ ਹੋਈ ਹੈ, ਕਿਉਂਕਿ ਪਾਣੀ ਦਾ ਫਲੋ ਜਦੋਂ ਜ਼ਿਆਦਾ ਹੋ ਜਾਂਦਾ ਤਾਂ ਫਲੱਡ ਗੇਟ ਖੋਲ੍ਹੇ ਜਾਂਦੇ ਨੇ, ਤਾਂ ਫਿਰ ਦਰਿਆਵਾਂ ਦੇ ਪਾਣੀ ਦਾ ਪੱਧਰ ਵੀ ਵੱਧ ਜਾਂਦਾ ਤੇ ਨੇੜਲੇ ਇਲਾਕਿਆਂ ਦੇ ਵਿੱਚ ਕਈ ਵਾਰ ਤਬਾਹੀ ਦਾ ਕਾਰਨ ਵੀ ਬਣ ਜਾਂਦਾ। ਉੱਥੇ ਜੇਕਰ ਗੱਲ ਕੀਤੀ ਜਾਵੇ ਮਾਨਸਾ ਜ਼ਿਲ੍ਹੇ ਦੇ ਰੱਲਾ ਦੇ ਵਿੱਚ ਇੱਕ ਰਜਵਾਹਾ ਦੇ ਵਿੱਚ ਕਰੀਬ ਪੰਜਾਹ ਫੁੱਟ ਦੀ ਦਰਾੜ ਪੈ ਗਈ, ਜਿਸ ਦੇ ਕਰਕੇ ਕਿਸਾਨਾਂ ਦੀ ਜਿਹੜੀ ਕਿ ਝੋਨੇ ਦੀ ਫਸਲ ਉਹ ਦੋ ਸੌ ਏਕੜ ਬਰਬਾਦ ਹੋ ਗਈ। ਹਾਲੇ ਤੱਕ ਪਿੰਡ ਵਾਲੇ ਨੇ ਜਿਹੜੇ ਉਹ ਮੌਕੇ ਦੇ ਉੱਤੇ ਦੇਖ ਰਹੇ ਨੇ ਤੇ ਇਸ ਪਾੜ ਨੂੰ ਬੰਦ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਫਸਲ ਦੇ ਵਿੱਚ ਪਾਣੀ ਲਗਾਤਾਰ ਬੜੀ ਤੇਜ਼ੀ ਦੇ ਨਾਲ ਜਾ ਰਿਹਾ, ਜਿਸ ਕਰਕੇ ਝੋਨੇ ਦੀ ਫਸਲ ਤਬਾਹ ਹੋ ਗਈ ਹੈ। ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ ਅਤੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਜਾਂਦਾ ਨਜ਼ਰ ਆ ਰਿਹਾ, ਜਿਸ ਕਰਕੇ ਕਿਸਾਨ ਉੱਥੇ ਇਕੱਠੇ ਹੋਏ ਅਤੇ ਉਹਨਾਂ ਦੇ ਵੱਲੋਂ ਇਸ ਪਾੜ ਨੂੰ ਬੰਦ ਕਰਨ ਦੀਆਂ ਯੋਜਨਾਵਾਂ ਬਣਾਈਆਂ ਜਾ ਰਹੀਆਂ ਨੇ।
ਇਹ ਜੀ ਬੜੇ ਵਾਲੇ ਦਿਲ ਨਾਲ ਕਿਹਾ ਕਹਿਣਾ ਪੈਂਦਾ ਵੀ ਪ੍ਰਸ਼ਾਸਨ ਦੀ ਐਡੀ ਮਾੜੀ ਨੀਤੀ ਹੋਈ ਪਈ ਹੈ ਇੱਥੇ। ਇਹ ਘੱਟੋ ਘੱਟ ਲੜੀਵਾਰ ਤਿੰਨ ਵਾਰੀ ਟੁੱਟ ਗਿਆ, ਚਾਰ ਵਾਰੀ ਲੜੀਵਾਰ ਹੀ। ਐਤਕੀ ਪਿਛਲੀ ਵਾਰ ਟੁੱਟਿਆ, ਐਤਕੀ ਫਸਲ ਕੁਛ ਨਾ ਕੁਛ ਚੰਗੀ ਲੱਗਦੀ ਸੀ, ਐਤਕੀ ਫੇਰ ਟੁੱਟ ਗਿਆ। ਉਦੋਂ ਪਹਿਲਾਂ ਟੁੱਟਿਆ, ਤੀਜੀ ਵਾਰ ਟੁੱਟ ਗਿਆ ਸਾਡੇ ਕੋਲ ਸੂਆ। ਪਿਛਲੀ ਵਾਰ ਅਸੀਂ ਇੱਥੇ ਬੇਨਤੀ ਕੀਤੀ ਸੀ ਵੀ ਇਹਨੂੰ ਦੁਬਾਰਾ ਉਧੇੜ ਕੇ ਪੱਕਾ ਕਰ ਦਿਓ ਅਤੇ ਇਹਦੀ ਮਿਣਤੀ ਕਰਕੇ ਕਰੋ। ਜਿਹੜੀ ਇਹਦੀ ਜਗ੍ਹਾ ਹੈ ਇਹ ਕਿਸੇ ਪਾਸੇ ਹੋਰ ਵੱਜਦੀ ਹੈ, ਜਾਂਦਾ ਵੀ ਸਾਡੀ ਜ਼ਮੀਨ ਦੇ ਵਿੱਚ ਦੀ ਹੈ ਇਹ। ਨਾਲ ਤਾਂ ਸਾਡੇ 'ਤੇ ਨਜਾਇਜ਼ ਕਬਜ਼ਾ ਕਰੀ ਬੈਠੀ ਹੈ ਸਰਕਾਰ, ਨਾਲੇ ਸਾਡਾ ਵਾਹਣਾ ਜਿਹੜਾ ਉਹ ਇੱਕ ਤਰ੍ਹਾਂ ਦਾ ਬੈ ਹੋਇਆ ਪਿਆ। ਅਤੇ ਅਸੀਂ ਇਹੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਸ ਸੂਏ ਦੇ ਵਿੱਚ ਉਨਾ ਚਿਰ ਪਾਣੀ ਨਾ ਛੱਡਿਆ ਜਾਵੇ, ਪਹਿਲਾਂ ਇਹਦੀ ਮਿਣਤੀ ਕਰਵਾ ਕੇ ਇਹਨੂੰ ਸਹੀ ਬਣਦੀ ਜਗ੍ਹਾ 'ਤੇ ਚੰਗੇ ਮਟੀਰੀਅਲ ਪਾ ਕੇ ਕੋਲੇ ਖੜ੍ਹ ਕੇ ਚੰਗੇ ਠੇਕੇਦਾਰ ਨੂੰ ਦੇ ਕੇ ਕੰਮ ਬਣਾਇਆ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਲੇ ਛੇ ਵਜੇ ਤੋਂ ਲੈ ਕੇ ਸੂਆ ਇਹ ਲਗਭਗ ਛੇ ਵਜੇ ਟੁੱਟਿਆ, ਹਜੇ ਤਾਈਂ ਇਕੱਲਾ ਜੋਗਾ ਥਾਣਾ ਪਹੁੰਚਿਆ ਸਾਡੇ ਕੋਲੇ, ਉਹ ਕਾਫੀ ਟਾਈਮ ਤੋਂ ਨਹੀਂ ਸਾਡੇ ਕੋਲੇ ਨਾ ਐਸ ਡੀ ਓ, ਨਾ ਕੋਈ ਉਹਨਾਂ ਦਾ ਹੋਰ ਡਿਪਾਰਟਮੈਂਟ, ਨਾ ਥੱਲੇ ਵਾਲਾ, ਨਾ ਤਾਹਾਂ, ਨਾ ਜਈ, ਕੋਈ ਵੀ ਹਜੇ ਤਾਈਂ ਸਾਡੇ ਕੋਲੇ ਨਹੀਂ ਪਹੁੰਚਿਆ। ਅਸੀਂ ਵਾਰ-ਵਾਰ ਫੋਨ ਕੀਤਾ, ਫੋਨ ਪਾਣੀ ਵੀ ਸਾਡਾ ਹੁਣ ਘਟਾਇਆ ਉਹਨਾਂ ਨੇ ਵਾਰ-ਵਾਰ ਫੋਨ ਕਰਨ 'ਤੇ, ਪਾਣੀ ਵੀ ਨਹੀਂ ਘਟਾਇਆ। ਕਹਿੰਦੇ ਵੀ ਜਿੰਨਾ ਚਿਰ ਤਾਹਾਂ ਐਕਸ਼ਨ ਸਾਹਿਬ ਨਹੀਂ ਕਹਿੰਦੇ ਅਸੀਂ ਪਾਣੀ ਨਹੀਂ ਘਟਾ ਸਕਦੇ।
ਪ੍ਰਧਾਨ ਜੀ, ਅੱਜ ਤੁਹਾਡੇ ਵਾਹਣ ਦੇ ਵਿੱਚ ਸੂਆ ਟੁੱਟੇਗਾ, ਕਿੰਨੇ ਕੁ ਵਾਰੀ ਟੁੱਟ ਗਿਆ ਇਹ, ਕਿੰਨਾ ਕੁ ਨੁਕਸਾਨ ਹੁੰਦਾ ਹੈ?
ਇਹ ਤੇ ਜੀ ਗਿਆਰਾਂ ਵਾਰੀ ਟੁੱਟ ਗਿਆ, ਬਹੁਤ ਨੁਕਸਾਨ ਹੋ ਗਿਆ ਸਾਡਾ, ਹੋ ਗਿਆ ਪੱਚੀ ਤੀਹ ਲੱਖ ਦਾ ਨੁਕਸਾਨ। ਪਰ ਦੋ ਸਾਲ ਹੋ ਗਏ ਟੁੱਟੇ ਨੂੰ। ਇੱਥੇ ਐਕਸ਼ਨ ਵੀ ਕਹਿੰਦਾ ਤੁਹਾਨੂੰ ਮੁਆਵਜ਼ਾ ਦੇਵਾਂਗੇ, ਜੇਈ ਵੀ ਕਹਿੰਦਾ, ਤੇ ਇਹਨਾਂ ਦੇ ਸਾਰੇ ਅਫਸਰ ਕਹਿ ਕੇ ਗਏ ਨੇ। ਜੇ ਅਸੀਂ ਸੜਕ ਤੇ ਧਰਨਾ ਲਾਇਆ, ਸਾਡੀ ਮਿੱਟੀ ਦੇ ਪੈਸੇ ਵੀ ਨਹੀਂ ਪੂਰੇ ਹੋਏ।
ਤੇ ਦੋ ਸਾਲ ਹੋ ਗਏ, ਪਹਿਲਾਂ ਵੀ ਹੱਥ ਬੰਨੇ ਸੀਗੇ, ਹੁਣ ਵੀ ਅਸੀਂ ਹੱਥ ਬੰਨ ਕੇ ਬੇਨਤੀ ਕਹਿੰਦੇ ਆ, ਪਰ ਜਿੱਥੇ ਸੂਆ ਬਣਦਾ ਉੱਥੇ ਬਣਾ ਲੈਣਾ। ਅਸੀਂ ਆਪਦੇ ਵਾਹਣ 'ਚ ਨਹੀਂ ਮਿੱਟੀ ਦਾ ਟੱਕ ਸੁੱਟਣ ਦੇ ਹੁਣ, ਭਾਵੇਂ ਮਸ਼ੀਨਾਂ ਆ ਜਾਣ, ਕੁਛ ਆ ਜਾਣ। ਅਸੀਂ ਅੱਜ ਵੀ ਮਰੇ ਆ, ਅਸੀਂ ਕੱਲ ਵੀ ਮਰੇ ਆ। ਜੇ ਕਿਸੇ ਨੇ ਸਾਡੇ ਨਾਲ ਧੱਕਾਸ਼ਾਹੀ ਕਰੂਗਾ, ਅਸੀਂ ਫਾਲ ਇਹ ਸਾਹਮਣੇ ਉਹਨਾਂ ਦੇ, ਇਹ ਵੀ ਤਾਂ ਤੁਹਾਨੂੰ ਦੱਸ ਦਿੰਦੇ ਆ। ਪਰ ਇੱਥੇ ਅਫਸਰ ਆਉਣ ਦੀ ਇਹ ਕੋਸ਼ਿਸ਼ ਕਰੇ ਵੀ ਸੂਆ ਜਿੱਥੇ ਹੈਗਾ ਪੱਟ ਕੇ ਉੱਥੇ ਬਣਾਓ ਤਾਂ ਆਵੇ, ਨਹੀਂ ਇੱਥੇ ਅਫਸਰ ਨਾ ਤੇ ਅਸੀਂ ਫਾਹਾ ਲੈ ਕੇ ਮਰਾਂਗੇ ਉਹਦਾ ਘਰ ਚੜ ਕੇ।
ਖੈਰ ਦੱਸ ਦਈਏ ਕਿ ਜਦੋਂ ਵੀ ਕੋਈ ਦੇ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਤਾਂ ਇੰਨਾ ਕੁ ਜ਼ਿਆਦਾ ਤੇਜ਼ ਹੋ ਜਾਂਦਾ ਕਿ ਉਹ ਅ, ਪਾੜ ਪਾ ਕੇ ਲੋਕਾਂ ਦੇ ਪਿੰਡਾਂ ਦੇ ਵਿੱਚ ਜਾਂ ਫਿਰ ਖੇਤਾਂ ਦੇ ਵਿੱਚ ਪਾਣੀ ਦਾਖਲ ਹੋ ਜਾਂਦਾ, ਜੋ ਕਿ ਕਿਸਾਨਾਂ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੋ ਜਾਂਦਾ ਤੇ ਪਿੰਡ ਵਾਸੀਆਂ ਦੇ ਵਾਸਤੇ ਵੀ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।